The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਰਾਜਵੀਰ ਜਵੰਦੇ ਦਾ ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਰਹੇ, ਉਸ ਦੀ ਮੌਤ ਦੇ ਕੀ ਕਾਰਨ ਰਹੇ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਐਨੀ ਸੁਰੱਖਿਆ ਦੇ ਬਾਵਜੂਦ ਵੀ ਅੰਗਾਂ ਦਾ ਐਨਾ ਨੁਕਸਾਨ ਕਿਉਂ? ਜਦ ਕਿ ਜੇ ਆਪਾਂ ਸੇਫਟੀ ਦੀ ਗੱਲ ਕਰੀਏ ਤਾਂ ਸੇਫਟੀ ਬਹੁਤ ਜ਼ਿਆਦਾ। ਜਿਹੜਾ ਹੈਲਮਟ ਸੀ ਘੱਟੋ ਘੱਟ ਪੰਤਾਲੀ ਹਜ਼ਾਰ ਦਾ ਉਹ ਹੈਲਮਟ ਹੈ ਅਤੇ ਨੌ ਹਜ਼ਾਰ ਦੀ ਜਾਕਟ ਜੈਕਟ ਹੈ ਅਤੇ ਜਿਹੜੇ ਦਸਤਾਨੇ ਨੇ ਉਹ ਬਤੇ ਬੜੇ ਮਹਿੰਗੇ ਨੇ ਅਤੇ ਜਿਹੜਾ ਸੂਟ ਪਾਇਆ ਸੀ ਉਹ ਬੜਾ ਮਹਿੰਗਾ ਹੈ। ਅਤੇ ਹੁਣ ਬਾਕੀ ਚੀਜ਼ਾਂ ਜੇ ਆਪਾਂ ਗੱਲ ਕਰੀਏ ਵੀ ਉਹ ਮਹਿੰਗੀ ਹੈ ਅਤੇ ਸਭ ਤੋਂ ਵੱਧ ਮਹਿੰਗਾ ਮੋਟਰਸਾਈਕਲ ਹੈ ਸਤਾਈ ਅਠਾਈ ਲੱਖ ਜਿਹਦੀ ਕੀਮਤ ਦੱਸੀ ਜਾ ਰਹੀ ਹੈ B M W ਦਾ ਮੋਟਰਸਾਈਕਲ। ਚਲੋ ਇਹਨਾਂ ਚੀਜ਼ਾਂ ਨੂੰ ਇੱਕ ਸਾਈਡ ਰੱਖ ਦਈਏ ਅਤੇ ਆਪਾਂ ਇਹ ਚੀਜ਼ਾਂ ਲੈ ਕੇ ਸਮਝਦੇ ਹਾਂ ਵੀ ਸ਼ਾਇਦ ਕੋਈ ਵੀ ਜੇ ਹਾਦਸਾ ਵਾਪਰਦਾ ਤੇ ਮੈਨੂੰ ਨੁਕਸਾਨ ਨਹੀਂ ਹੋਏਗਾ, ਅਤੇ ਨੁਕਸਾਨ ਹੋਇਆ ਤੇ ਇੰਨਾ ਨੁਕਸਾਨ ਫਿਰ ਵੀ ਕਿਵੇਂ ਹੋਇਆ? ਰੀੜ੍ਹ ਦੀ ਹੱਡੀ 'ਤੇ ਸੱਟਾਂ ਵੱਜ ਜਾਣੀਆਂ ਔਰ ਸਭ ਤੋਂ ਵੱਧ ਜੇ ਆਪਾਂ ਗੱਲ ਕਰੀਏ ਤਾਂ ਦਿਮਾਗ ਦਾ ਇੰਨਾ ਨੁਕਸਾਨ ਹੋਣਾ ਔਰ ਜਿਹੜੇ ਹੋਰ ਬਾਕੀ ਹਿੱਸਿਆਂ 'ਤੇ ਛੋਟੀਆਂ ਛੋਟੀਆਂ ਸੱਟਾਂ ਵੱਜੀਆਂ ਉਹ ਕਿਵੇਂ, ਬਹੁਤ ਵੱਡੇ ਸਵਾਲ ਨੇ, ਕੁਐਸਚਨ ਮਾਰਕ ਨੇ। ਚਲੋ ਮੈਂ ਇੱਕ ਚੀਜ਼ ਨੂੰ, ਇਹ ਚੀਜ਼ਾਂ ਨੂੰ ਆਪਾਂ ਸਾਈਡ ਕਰ ਦਈਏ, ਪਰ ਇੱਕ ਚੀਜ਼ ਸੋਚ ਕੇ ਵੇਖੀਏ ਵੀ ਜਿੰਨਾ ਮਰਜ਼ੀ ਆਪਾਂ ਸੇਫਟੀ ਦਾ ਧਿਆਨ ਰੱਖੀਏ, ਪਰ ਜਿਹੜੇ ਸਮੇਂ ਆ ਲੱਗੀ ਵੀ ਜਿੰਨੇ ਸਾਹ ਪਰਮਾਤਮਾ ਨੇ ਲਿਖ ਕੇ ਭੇਜੇ ਨੇ, ਜਦੋਂ ਉਹ ਸਾਹ ਪੂਰੇ ਹੋਣ 'ਤੇ ਆਏ, ਇੱਕ ਸਾਹ ਵੀ ਜਿਹੜਾ ਸੀ ਨਾ ਬਚਿਆ, ਪੂਰਾ ਹੋ ਗਿਆ ਅਤੇ ਉਹ ਵੀਰ ਇਸ ਸੰਸਾਰ ਤੋਂ ਅਲਵਿਦਾ ਆਖ ਗਿਆ। ਹੁਣ ਕਈ ਲੋਕ ਪਤਾ ਦੁਹਾਈ ਦਿੰਦੇ ਆ, ਕਹਿੰਦੇ ਜੀ ਬਾਈਕ ਵਾਲਿਆਂ 'ਤੇ ਕੇਸ ਕਰਨਾ ਚਾਹੀਦਾ, ਜਿਹੜੇ ਪ੍ਰੋਡਕਟ ਨੇ ਉਹ ਸਮਾਨ ਹੈ ਜੀ ਉਹਨਾਂ 'ਤੇ ਕੇਸ ਕਰਨਾ ਚਾਹੀਦਾ। ਅਤੇ ਸਾਧ ਸੰਗਤ ਆਪਾਂ ਉਹਨਾਂ 'ਤੇ ਕੇਸ ਤਾਂ ਕਰੀਏ ਤਾਂ ਚੰਗੇ ਲੱਗਦੇ ਆ ਜੇ ਸਾਡਾ ਬੰਦਾ ਬਚਿਆ ਹੋਵੇ। ਹੁਣ ਸਾਡਾ ਤਾਂ ਬੰਦਾ ਹੀ ਨਹੀਂ ਬਚਿਆ ਵਿਚਾਰਾ, ਉਹ ਵਿਚਾਰਾ ਸੰਸਾਰ ਤੋਂ ਚੜ੍ਹਾਈ ਕਰ ਗਿਆ ਅਤੇ ਹੁਣ ਆਪਾਂ ਇਹ ਕਿਹਦੇ 'ਤੇ ਕੇਸ ਕਰਾਂਗੇ, ਕਿਵੇਂ ਕਲੇਮ ਲਵਾਂਗੇ, ਕੀ ਕਰਾਂਗੇ? ਅਤੇ ਜੇ ਉਹਨਾਂ ਚੀਜ਼ਾਂ ਕਰਕੇ ਨੁਕਸਾਨ ਹੋਇਆ ਹੁੰਦਾ ਆਪਾਂ ਤਾਂ ਮੰਨਦੇ। ਹੁਣ ਆਖਰਕਾਰ ਨੁਕਸਾਨ ਹੋਇਆ ਅਤੇ ਇੱਕ ਜਿਹੜੇ ਰਸਤੇ ਦੇ ਵਿੱਚ ਆਏ ਜਾਨਵਰ, ਉਹ ਅਵਾਰਾ ਪਸ਼ੂ, ਉਹਨਾਂ ਵਿੱਚ ਮੋਟਰਸਾਈਕਲ ਵੱਜਿਆ ਅਤੇ ਨੁਕਸਾਨ ਹੋਇਆ ਅਤੇ ਉਹਨਾਂ ਕਰਕੇ ਜਿਹੜਾ ਹੈ ਇਹ ਨੁਕਸਾਨ ਹੋਇਆ। ਅਸੀਂ ਕਲੇਮ ਕਰ ਸਕਦੇ ਹਾਂ ਉਹਨਾਂ 'ਤੇ ਵੀ ਭਾਈ ਤੁਸੀਂ ਗਊ ਟੈਕਸ ਲੈਣ ਦੇ ਬਾਵਜੂਦ ਵੀ ਸਾਡੇ ਤੋਂ ਜਿਹੜਾ ਇਹ ਇਹ ਸੜਕਾਂ ਕਲੀਅਰ ਕਰਕੇ ਕਿਉਂ ਨਹੀਂ ਦਿੰਦੇ, ਸੜਕਾਂ 'ਤੇ ਟੋਏ ਕਿਉਂ ਨੇ, ਉਹਨਾਂ ਲੋਕਾਂ ਦੇ ਖਿਲਾਫ ਅਸੀਂ ਆਵਾਜ਼ ਉਠਾਈਏ। ਅਤੇ ਹੁਣ ਐਕਸੀਡੈਂਟ ਦਾ ਕੋਈ ਪਰੂਫ ਦੇਖਿਆ ਕਿਸੇ ਨੇ?
ਉਹ ਆਪਣੇ ਟੂਰ ਦੀ ਸਾਰੀ ਜਾਣਕਾਰੀ ਦੇ ਰਿਹਾ ਸੀ। ਕਿਤੇ ਕੋਈ ਵੈਰੀ ਤਾਂ ਨਹੀਂ ਲੱਗ ਲੱਗਿਆ ਹੋਇਆ ਪਿੱਛੇ? ਹੁਣ ਇਹ ਵੀ ਕਈ ਸਵਾਲ ਕਰਦੇ। ਇੰਨੇ ਮਜ਼ਬੂਤ ਹੈਲਮਟ ਕੀ ਉਤਾਰ ਕੇ ਤਾਂ ਨਹੀਂ ਸੁੱਟ ਮਾਰੀ ਤੇ ਤਾਂ ਜਿਹੜੀ ਸਿਰ ਦੇ ਵਿੱਚ ਸੱਟ ਮਾਰੀ ਗਈ ਹੋਵੇ, ਇੰਨਾ ਨੁਕਸਾਨ ਹੋਇਆ ਸਰੀਰ ਦਾ। ਕੀ ਉਹ ਪਰਬਤਾਂ ਤੋਂ ਹੇਠਾਂ ਡਿੱਗਿਆ ਸੀ? ਨਾਲ ਦੇ ਸਾਥੀ ਬਹੁਤ ਪਿੱਛੇ ਸੀ। ਕੀ ਕਿਸੇ ਨੇ ਇਕੱਲੇ ਦਾ ਫਾਇਦਾ ਤਾਂ ਨਹੀਂ ਚੁੱਕਿਆ? ਸਹੀ ਤਰ੍ਹਾਂ ਪੁਸ਼ਟੀ ਹੋਈ ਨਹੀਂ ਐਕਸੀਡੈਂਟ ਦੀ ਕਿ ਢੱਠਿਆਂ ਨਾਲ ਹੋਇਆ ਜਾਂ ਸਕੋਰਪੀਓ ਨਾਲ ਹੋਇਆ। ਮਨ ਸਵਾਲਾਂ ਦੇ ਘੇਰੇ ਵਿੱਚ ਹੈ, ਕੀ ਹੋਇਆ? ਥੋੜ੍ਹੀ ਬਹੁਤੀ ਟੱਕਰ ਨਾਲ ਐਡਾ ਨੁਕਸਾਨ ਮੰਨਣ ਵਾਲੀ ਗੱਲ ਨਹੀਂ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਹਾਂ, ਇਹ ਗੱਲ ਆਪਾਂ ਮੰਨ ਸਕਦੇ ਹਾਂ ਕਿ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਵੀ ਨੁਕਸਾਨ ਹੋਇਆ ਕਿਵੇਂ। ਆਖਰਕਾਰ ਇੱਧਰੋਂ ਵਰਿੰਦਰ ਘੁੰਮਣ ਹੌਸਪੀਟਲ ਦੇ ਵਿੱਚ ਜਾਂਦਾ ਹੈ, ਛੇ ਘੰਟਿਆਂ ਤੱਕ ਉਸ ਨੂੰ ਅੰਦਰ ਰੱਖਿਆ ਜਾਂਦਾ ਹੈ ਤੇ ਜਦੋਂ ਬੋਡੀ ਦਿੱਤੀ ਜਾਂਦੀ ਹੈ ਤੇ ਸਰੀਰ ਨੀਲਾ ਪੈ ਜਾਂਦਾ ਤੇ ਖਬਰ ਦਿੱਤੀ ਜਾਂਦੀ ਹੈ ਕਿ ਵਰਿੰਦਰ ਘੁੰਮਣ ਇਸ ਸੰਸਾਰ ਦੇ ਵਿੱਚ ਨਹੀਂ ਰਿਹਾ। ਉਲਟਾ ਸੀਸੀਟੀਵੀ ਫੋਟੋਜ਼ ਵੀ ਗਾਇਬ ਕਰ ਦਿੱਤੀ ਜਾਂਦੀ ਹੈ। ਇਹ ਚੱਲ ਕੀ ਰਿਹਾ ਪੰਜਾਬ ਦੇ ਵਿੱਚ? ਇਹਨਾਂ ਚੀਜ਼ਾਂ ਨੂੰ ਵਿਚਾਰਨ ਵਾਲਾ ਵਿਸ਼ਾ ਹੈ, ਇਹਨਾਂ ਚੀਜ਼ਾਂ ਦੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਹੈ, ਇਹ ਸਭ ਤੋਂ ਵਧੀਆ ਗੱਲ ਹੈ। ਸੋ ਇਹਨਾਂ ਚੀਜ਼ਾਂ ਦੀ ਆਪਾਂ ਮੰਗ ਜ਼ਰੂਰ ਉਠਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।